ਕਹਿੰਦੇ ਟਰਾਈ ਤੇ ਕੀਤੀ ਹੈ, ਜਾਣ ਜਿਵੇਂ ਮਰਜ਼ੀ ਔੜੇ ਆਈ ਹੈ, ਜਿਵੇਂ ਕਹਿੰਦੇ ਜੋਤਾ ਉਹ ਜਿਉਣ ਵਾਲੇ ਪਿੰਡ ਦਾ।
ਸੁੱਖਾ ਆ ਗਿਆ ਮੁੰਡਾ, ਫਰੀਦਕੋਟੀਆ ਆ ਗਿਆ ਮੇਰੇ ਵੀਰੋ, ਫਰੀਦਕੋਟੀਆ ਸੁੱਖਾ ਕਬੱਡੀ ਪਾ ਰਿਹਾ। ਜਿਉਣ ਵਾਲਾ ਪਿੰਡ ਹੈ ਪਾਲਾ। ਆਓ ਦੁਨੀਆ ਮਲਿਆਂ ਦਾ ਝਾਫਾ ਆਖਦੀ ਹੈ। ਕਿੰਨਾ ਸੋਹਣਾ ਲੱਗਦਾ ਜਦੋਂ ਤੁਰਦਾ ਹੈ ਤੇ ਕਿੰਨਾ ਸੋਹਣਾ ਲੱਗਦਾ ਜਦੋਂ ਟੈਟੂ ਦਿਖਾਉਂਦਾ ਹੈ, ਕਿੰਨਾ ਸੋਹਣਾ ਲੱਗਦਾ ਜਦੋਂ ਜੱਫੇ ਲਾਉਂਦਾ ਹੈ। ਇਹ ਹੈ ਹਰਖੋਵਾਲ ਪਿੰਡ ਦਾ ਮੇਸ਼ੀ, ਜਿਹਨੇ ਹੁਣ ਕਬੱਡੀ ਪਾ ਦਿੱਤੀ ਹੈ। ਪੰਜਾਬ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ ਦਾ ਸਭ ਤੋਂ ਵੱਧ ਬਾਗਾਂ ਵਾਲਾ ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ ਦਾ ਸਭ ਤੋਂ ਵੱਧ ਪਿੰਡਾਂ ਵਾਲਾ ਜ਼ਿਲ੍ਹਾ ਹੁਸ਼ਿਆਰਪੁਰ ਤੇ ਪੰਜਾਬ ਦਾ ਮੇਰੇ ਵੀਰੋ ਕਾਕੇ ਕਾਰੀ ਸਾਰੀ ਦਾ ਜ਼ਿਲ੍ਹਾ ਵੀ ਹੁਸ਼ਿਆਰਪੁਰ, ਜਿਹਨੇ ਸਭ ਤੋਂ ਵੱਧ ਕਬੱਡੀਆਂ ਪਾਈਆਂ ਕੈਨੇਡਾ ਦੇ ਇੱਕ ਸਾਲ ਦੇ ਵਿੱਚ। ਆਹ ਮੁੰਡੇ ਦਾ ਵੀ ਜ਼ਿਲ੍ਹਾ ਹੁਸ਼ਿਆਰਪੁਰ ਹੈ, ਪਰ ਕਪੂਰਥਲੇ ਵਾਲਾ ਆ ਗਿਆ, ਟਿੱਬੇ ਦਾ ਬੰਟੀ ਆ ਗਿਆ। ਅਵਤਾਰ ਤਾਰੀ ਟਰੰਗੇ ਵਾਲੇ ਨੂੰ ਮਾਣ ਹੈ, ਕੇਟੀ ਕ੍ਰੈਸ਼ ਦਾ ਵੱਡਾ ਯੋਗਦਾਨ ਹੈ, ਏਕਮ ਗਰੋਸਰੀ ਦਾ ਵੱਡਾ ਯੋਗਦਾਨ ਹੈ, ਕੁਆਂਟਮ ਗਰੁੱਪ ਦਾ ਧੰਨਵਾਦ ਹੈ, ਸੀਐਸ ਐਸਟ ਵਾਲਿਆਂ ਦਾ ਧੰਨਵਾਦ ਹੈ। ਬੰਟੀ ਦੀ ਕਬੱਡੀ, ਚਾਰ ਜਾਫੀ ਤਿਆਰ ਨੇ, ਚਾਰਾਂ ਦੇ ਵਿੱਚੋਂ ਡਾਲੇ ਪਿੰਡ ਦਾ ਆਤਮਾ ਹੈ, ਆਤਮਾ ਡਾਲੇ ਪਿੰਡ ਦਾ ਮੇਰੇ ਵੀਰੋ, ਜਿਹਨੇ ਕੋਸ਼ਿਸ਼ ਕੀਤੀ ਹੈ, ਜਿਹਨੇ ਕੋਸ਼ਿਸ਼ ਕੀਤੀ ਹੈ ਕਿ ਜਿੱਦਾਂ ਕਰਦੇ ਨੇ ਲੋਕੀ ਹੀਰ ਨੱਟੀ ਦੀਆਂ ਗੱਲਾਂ, ਉਦਾਂ ਕਰਦੇ ਪੰਜਾਬੀ ਨੇ ਕਬੱਡੀ ਦੀਆਂ ਗੱਲਾਂ। ਅਮਰੀਕ ਬਹੁਤਾ ਜਾਣਦੇ ਨਾ ਖੇਡ ਕਿਸੇ ਹੋਰ ਦੀਆਂ ਗੱਲਾਂ।
ਆਓ ਜਾਣਦੇ ਨਾ ਕਿਸੇ ਖੇਡ ਹੋਰ ਦੀਆਂ ਗੱਲਾਂ। ਲੈ ਵੀ ਸੁੱਖਿਆ, ਆ ਤੇਰੇ ਪਿੰਡਾਂ ਦਾ ਨੌਜਵਾਨ ਹੈ, ਇਹ ਤੇਰੇ ਜ਼ਿਲ੍ਹੇ ਦਾ ਨੌਜਵਾਨ ਹੈ। ਕਹਿੰਦੇ ਪੌਵਿੰਡ ਦੀ ਧਰਤੀ ਬਾਬਾ ਦੀਪ ਸਿੰਘ ਜੀ ਦੀ ਧਰਤੀ ਹੈ। ਸੁੱਖਾ ਕਹਿੰਦੇ ਉਹਦੀ ਉਹਦੀ ਕਿਰਪਾ ਦੇ ਨਾਲ ਇੱਥੋਂ ਤੱਕ ਪਹੁੰਚਿਆ, ਜਿਹੜਾ ਕਹਿੰਦੇ ਬਿਨਾਂ ਸਿਰ ਤੋਂ ਲੜਿਆ, ਉਹ ਜਿਹਦੇ ਕਹਿੰਦੇ ਭਾਰਾ ਖੰਡਾ ਘੁਮਾਇਆ, ਉਹ ਦੱਸਣ ਦੀ ਲੋੜ ਨਹੀਂ। ਇਹਨਾਂ ਦੇ ਵੱਡ ਵਡੇਰੇ ਬਿਨਾਂ ਸਿਰਾਂ ਤੋਂ ਜੰਗਾਂ ਲੜਿਆ। ਉਹ ਧਰਤ ਕਿਵੇਂ ਮਾਝੇ ਦੀ ਹੈ, ਉਹ ਤਿੰਨੋਵਾਲ ਪਿੰਡ ਦਾ ਜ਼ਿਕਰ ਪੂਰੀ ਦੁਨੀਆ ਦੇ ਵਿੱਚ ਹੋਣ ਲਾਤਾ ਮੇਰੇ ਮਿੱਤਰੋ। ਬਰੇਬਰ ਕਹਿੰਦੇ ਰੇਡ ਪੈਂਦੀ ਆ, ਆ jalalpuria ਪਾਲਾ ਨਹੀਂ ਬਣਿਆ। ਮਾਂ ਸੁਰਜੀਤ ਕੌਰ ਕਹਿੰਦੇ ਜਲਾਲਪੁਰ ਤੋਂ ਨੰਗੇ ਪੈਰੀ ਸੁਲਤਾਨਪੁਰ ਲੋਧੀ ਮੱਥਾ ਟੇਕਣ ਜਾਂਦੀ ਰਹੀ ਹੈ। ਇਹ jalalpuria ਪਾਲਾ ਐਵੇਂ ਨਹੀਂ ਬਣਿਆ। ਮਾਂ ਨੰਗੇ ਪੈਰੀ ਕਹਿੰਦੇ ਜਲਾਲਪੁਰ ਤੋਂ ਸੁਲਤਾਨਪੁਰ ਲੋਧੀ ਮੱਥਾ ਟੇਕਣ ਜਾਂਦੀ ਰਹੀ ਹੈ। ਐਵੇਂ ਨਹੀਂ ਕਹਿੰਦੇ ਪਾਲਾ ਬਣਿਆ ਮੇਰੇ ਮਿੱਤਰੋ। ਬਰੇਬਰ ਕਹਿੰਦੇ ਰੇਡ ਪੈਂਦੀ ਆ, ਇਹ ਪਰ ਟਰਾਈ ਕੀਤੀ ਆ, ਜੇ ਜੱਫਾ ਲੱਗ ਗਿਆ ਰਮੇਸ਼ ਰੋਟਾ ਕਹਿੰਦਾ ਇੱਕ ਸੌ ਡਾਲਰ ਦੇਵਾਂ।